ਚੱਲ ਚੱਲ, ਤੂੰ ਖੱਡੀ ਖਾਲੀ ਕਰ, ਫੇਰ ਬਾਹਰ ਭੇਜ ਦੇ ਤੈਨੂੰ।
ਹਾਂਜੀ।
ਖੱਡੀ ਖਾਲੀ ਕਰ, ਫੇਰ ਬਾਹਰ ਭੇਜ ਦੇ ਤੈਨੂੰ।
ਫੇਰ ਹੀ ਲੱਗਣਾ ਵੀ ਆ।
ਆਹ ਆਹ ਵਿਹਲੇ ਬੰਦੇ ਖੜੇ ਆ। ਕੰਮ ਵਾਲੇ ਆਪਾਂ ਹੀ ਆ ਕਹਲਿਆ, ਆਪਣੇ ਤੋਂ ਬਿਨਾ ਕੰਮ ਕਿਹਨੇ ਕਰਨਾ? ਚੱਲ ਚੱਲ, ਕਰ ਰੈਡੀ।
ਰੈਡੀ ਕਰ ਦਈਏ। ਸਿੰਘ ਲਿਓ ਆਵਾਜ਼ ਮਾਰ ਕੇ ਅੱਜ।
ਆਹ ਦੇ ਵਾਧੂ।
ਸਿੰਘ ਕਿੱਥੇ ਆ? ਆਰੀ ਲਾਉਣੀ ਆ ਬਾਬਾ ਜੀ?
ਦੱਸੋ।
ਬਾਬਾ ਜੀ ਦੱਸੋ।
ਚੀਰਨਾ ਕੀ ਆ? ਚੀਰਨਾ ਕੀ ਆ?
ਬਾਬ
ਆ ਮੁੱਢ।
ਸਿੰਮੇ ਨੂੰ ਪਾ ਦਈਏ ਅੱਜ।
ਬਾਲੀ ਗੱਲ ਆ, ਚੀਰਿਆ ਦੋਰੀ ਵਾਰੀ ਚੀਰ ਦਾਂਗੇ।
ਸਿੰਮੇ ਦਾ ਚੀਰ ਪਾ ਦਈਏ ਅੱਜ ਇਹ।
ਹਾਂ।
ਆਹ ਬੱਲ ਵੇਖ ਕੇ।
ਚੱਲ ਉਧਰ ਚੱਲ ਤੂੰ ਵੀ। ਆ ਰੁਮਾਲ ਹੀ ਬੰਨੀ ਜਾਂਦਾ, ਉਹਨੇ ਚਿਰ ਨੂੰ ਬੰਦਿਆਂ ਲੱਕੜਾਂ ਚੀਰ ਦੇਣੀਆਂ ਉਧਰ। ਇੱਧਰ ਆ, ਤੂੰ ਫੋਨ ਫੜ, ਵੀਡੀਓ ਬਣਾ, ਆਪਾਂ ਤੇਲ ਕੱਢੀਏ।
ਮੂੰਹ ਕਾਲਾ ਦਾ ਦੇਖ, ਮੂੰਹ ਤੇ ਸਾਰਾ ਫੈਂਸੀ ਨਾਲ ਭਰਿਆ ਹੋਇਆ।
ਕੱਢ ਕੱਢ ਤੇਲ ਛੇਤੀ।
ਰੌਲਾ ਨਹੀਂ ਪਾਈਦਾ ਹੁੰਦਾ ਕਮਲਿਆ, ਇਹ ਗੱਲਾਂ ਦੱਸਣ ਵਾਲੀਆਂ ਥੋੜੀ ਆ। ਵੇਖਿਆ?
ਲੈ ਹਾਂ।
ਰੌਲਾ ਨਾ ਪਾਈ।
ਦੱਸਣਾ ਹੀ ਨਹੀਂ ਆਪਾਂ ਕਿਸੇ ਨੂੰ।
ਨਾ, ਏਦਾਂ ਹੀ ਲੈਣੀਆਂ ਕੰਪੈਨਾਂ।
ਆਪਾਂ ਗੱਲ ਹੀ ਨਹੀਂ ਕਰਨ ਦੇਣੀ।
ਏਦਾਂ ਹੀ ਕੰਪੈਨਾਂ ਲੈਣੀਆਂ ਹੁਣ।
ਹੂੰ।
ਉਹ ਵੇਖ, ਇੱਕ ਉਹ ਖੋਲੀ ਪਈ ਕਿ ਨਹੀਂ?
ਉਹ ਤੇਰੀ ਆ।
ਉਹ ਚੱਲ ਜਿਹਦੀ ਵੀ ਆ, ਹੈਗੀ ਤੇ ਕੰਪੈਨ ਹੀ ਆ। ਤੂੰ ਘਬਰਾਉਣਾ ਕਾ ਤੂੰ ਆ ਭਾਊ ਖੜਾ ਅੱਗੇ।
ਉਹ ਜਿਹੜੇ ਲੱਗੇ ਆ।
ਉਹ ਤੇ ਵਿਹਲੇ ਆ।
ਤਾਂ ਆਪਾਂ।
ਓਏ ਚੁੱਪ ਕਰ ਹੁਣ ਤੂੰ, ਰੌਲਾ ਨਹੀਂ ਪਾਈਦਾ ਹੁੰਦਾ। ਤੇਲ ਅੱਗੇ ਮਹਿੰਗਾ ਬੜਾ ਵਾ। ਕਰਦੇ ਬੰਦ, ਡੈਡ ਹੋ ਜਾਂਦਾ ਹੁੰਦਾ ਵਾ। ਆਹੋ, ਤੈਨੂੰ ਤੇਲ ਮਿਲ ਗਿਆ, ਤੂੰ ਭਾਵੇਂ ਜਿੱਥੇ ਮਰਜ਼ੀ ਲਾਈ ਜਾ।
ਹੱਥ ਲਿਬੜ ਜਾਣੇ ਸਾਰੇ ਤੂੰ। ਜਾਣ ਲੱਗਾ ਬਾਅਦ।
ਆਹ ਬਾਅਦ ਇਹਨੇ ਫੇਰ ਕਹਿਣਾ ਤੇਲ ਲੈ ਕੇ ਆਓ।
ਰੱਖ ਲੈ, ਲੋੜ ਪੈ ਜਾਂਦੀ ਆ।
ਆਹ ਮੈਂ ਇਕੱਲੇ ਨੇ ਲੈ ਜਾਣਾ ਵਾ।
ਨਾ ਰਾੜ ਕਿੱਥੇ?
ਇੱਧਰ ਗਿਆ ਮਹਿਕ ਮਹਿਕ।
ਇਹ ਕੋਈ ਗੱਲ ਨਹੀਂ, ਕਾਹਲੀ ਨਹੀਂ ਜੀ, ਘੰਟੇ ਨੂੰ ਦੋ ਸਵੇਰੇ ਪਾ ਦਿਓ। ਕੋਈ ਕਾਹਲੀ ਨਹੀਂ।
ਹੂੰ।
ਕਰੋ ਜੀ ਕਰੋ।
ਪਤਾ ਫੋਨ ਫੜ ਕੇ ਰੱਖੀ, ਵੀਡੀਓ ਪੈ ਜੂਗੀ ਫਿਰ ਦੇ ਦੂੰਗਾ।
ਉਹ ਰੁਕ ਜਾ। ਬਹਿਣਾ ਨੀਗਾ, ਸੇਵਾ ਕਰਨ ਆਏ ਆ। ਚਲੋ ਚਲੋ, ਉਹ ਚਲੋ।
ਚੱਲ ਉੱਤੇ ਰੱਖ ਲੈ। ਨਹੀਂ ਨਹੀਂ, ਕਹਿੰਦਾ ਤੇਰੇ ਨਾਲ ਹੀ ਰੱਖਣਾ। ਟਾਇਰ ਕਿੰਨਾ ਲੱਗਣਾ? ਉਹ ਟਾਇਰ ਹੋਣਾ ਆ ਟਾਇਰ।
ਕੋਨੀ ਯਾਰ, ਡਰਦਾ ਕਾਹਤੋਂ ਆ? ਉਹਦੇ ਕੋਲ ਦੋ ਹੱਥ ਆ।
ਦੋ ਹੱਥ ਜਾਂ 1 ਲੱਖ ਆ ਵੀ।
ਤੇ ਕੀ ਆ, ਇੱਕ ਰਹਿ ਹੀ ਜਾਣਾ। ਉਹ ਕੀ ਗੱਲ ਆ?
ਹਾਂਜੀ।
ਹੈਲੋ,
ਸਾਈਡਾਂ ਦੇ ਉਹ ਤੁਸੀਂ ਸਾਈਡਾਂ
ਪੈਰ ਪੂਰ ਜਿਹਨੇ ਦੇਣਾ ਵਿੱਚ ਦੇ ਲਿਓ। ਹੁਣ ਹੁਣ ਮੌਕਾ ਹੀ ਓ।
ਅਮਰੀਕਨ ਮਸ਼ੀਨ ਵਲੌਗ ਬਣਾਉਂਦੀ ਹੋਈ, 2,500 ਵਿਊ ਆ ਗਿਆ।
ਚਲੋ।
ਇਹਨੂੰ ਕਹਿੰਦੇ ਮੋਡੀਫਾਈ ਕਰਾਇਆ ਐ ਜਾਂਦਾ ਕਿ ਨਹੀਂ ਚੌਧਰ ਗਿਆ।
ਆ ਖਿੱਚ ਲੈਣੀ। ਇਹ ਆ ਮੋਡੀਫਾਈ। ਕੋਈ ਨੀ।
ਇੱਥੇ ਤੇ ਵਲੋਗ ਬੰਦ ਕਰ ਲਿਆ ਕਰੋ।
ਕੀ ਬਣਾਈਏ? ਚਲੋ।
ਉਹ ਦੂਜੇ ਲੈ ਆਈਏ ਪੈਪ।
ਉਹ ਚੱਕ ਕੇ ਗੋਪੀ ਲਾ ਦੇ ਯਾਰ।
ਤੂੰ ਚੱਕ ਉਹਦਾ ਤੂੰ ਜਿੰਮ ਲਾਉਣਾ ਰਿਹਾ ਇੰਨਾ, ਕਿੰਨੇ ਮਹੀਨੇ ਜਿੰਮ ਲਾਈ?
ਜਾਂ ਨਹੀਂ, ਬੰਦੇ ਬਹੁਤ ਆ ਉੱਥੇ। ਬੰਦੇ ਕਿਹੜੇ ਆ ਭਾਜੀ?
ਆਹ ਦੇਖ ਲਓ, ਆ ਡੇਢ ਘੰਟਾ ਹੋ ਗਿਆ ਫੋਨ ਤੇ ਲੱਗਾ। ਉਹ ਉਦਾਂ ਗੁੱਸੇ ਆ, ਕਹਿੰਦਾ ਫੋਨ ਐ ਨਹੀਂ ਮੇਰੇ ਕੋ। ਸੇਕ ਉਦਾਂ ਡਰਿਆ ਪਿਆ, ਸੱਪ ਕੱਲ ਚੀਰਿਆ ਗਿਆ ਸੀ ਵਿੱਚ ਉਹਦੀ ਗੱਲ ਸੁਣ ਕੇ। ਆਹ ਦੋ ਜਾਣੇ ਲੱਗੇ। ਹੈਲੋ, ਟਿਕਾ ਲੈਂਦੇ ਮੈਨੂੰ, ਖੜ ਜਾ, ਬਾਅਦ ਚ ਫੇਰ ਮੈਂ ਕਸੂਰ ਕਰੂੰ।
ਏਦਾਂ ਭੈਣ ਜਾ ਕੇ ਵੀਡੀਓ ਦਿਖਾਉਣੀ ਆ ਆਪਾਂ।
ਇਦਾਂ ਹੀ ਇਦਾਂ ਹੀ, ਤੇ ਬਲੌਗ 'ਚ ਵੀ ਪਾਉਣੀ ਆ।
ਹੂੰ।
ਵੀਡੀਓ।
ਤੇਰਾ ਹੱਕ ਨਹੀਂ ਉਹਦਾ ਉੱਤੇ ਬਹਿਣ ਦਾ।
ਕਿਉਂ?
ਗੁਰੂ ਘਰ ਬੈਠਾ ਬੰਦਾ ਥੱਲੇ ਬਹਿ ਜੇ। ਕਰਨਾ ਇਹਨੇ ਕੱਖ ਨਹੀਂ ਗਾ, ਉਹ ਅਸੀਂ ਭਾਂਡੇ ਧੋਣ ਲੱਭਣ ਡਿਆ, ਬਾਹਰ ਨੂੰ ਨਿਕਲ ਗਿਆ।
ਆਹੋ, ਬਾਹਰ ਭੱਜ ਗਿਆ।
ਟਿੰਗ ਪੀਣ।
ਹਾਂ, ਮੈਂ ਸਟਿੰਗ ਵੀ
ਮੈਂ ਤਾਂ ਪ੍ਰੂਫ ਆ, ਮੈਂ ਵੀਡੀਓ ਬਣਾਈ ਆ ਤੇਰੀ। ਏਦਾਂ ਨਹੀਂ ਆਇਆ, ਵਲੌਗ ਦੇ ਵਿੱਚ ਦਿਖਾਵਾਂਗੇ।
ਉਹਦੇ ਬਲੌਗ ਚ ਵਿਖਾਉਣੀ ਆਉਂਦਾ ਤੇ ਚੜ੍ਹਦੇ ਨੇ ਇਹਨੂੰ ਭਰਾਵਾ, ਇਹਨੂੰ ਵੀਡੀਓ ਪਾ ਦੂੰਗਾ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਨਹੀਂ, ਮੈਨੂੰ ਆਉਂਦਾ ਬਣਾਉਣਾ।
ਤੇ ਆਓ ਨਾਲ ਓਏ, ਇੱਧਰ ਅਗਲੇ ਪਾਸੇ ਘਰ ਜ਼ਿਆਦਾ ਗਏ।
ਕੋਈ ਨਹੀਂ, 911 911।
ਮੈਂ ਗੱਭਰੂ ਗਾੜੀਆਂ ਚੜਦੀ ਸਾਰਿਆਂ ਨੂੰ।
ਕੁੱਤੇ ਵਾਂਗੂ ਪੈਣ ਡਿਆ ਉਹਨੂੰ ਦੇਖ। ਚੱਕ ਲਾ, ਤੂੰ ਵੀ ਕੋ ਕਰ ਲਾ।
ਤੇਰੇ ਵਾਂਗੂ ਥੋੜੀ ਆ ਗਿਆ 12 ਵਜੇ ਮੂੰਹ ਚੱਕਿਆ ਵਾ।
ਕੌਣ ਆਇਆ 12? ਕੁਹਾੜੀ ਦੇਖ ਲਾ, ਨਾਸਾਂ ਲਾ ਦੂੰਗਾ ਹੀ।
ਮੋਢਾ ਲਾ ਦਿੰਦੀ ਹੁੰਦੀ ਏ।
ਆਹ ਦੇਖ ਲਾ, ਪਹਿਲੋਂ ਚੱਲ ਪੈਣੀ ਸੀ ਇਹਦੇ ਨਾਲ। ਬਹੁਤ ਕੁਛ ਤੂੰ ਕਰ ਲਾ ਕੁਛ।
ਹੈਗੀ ਸਹੀ ਨਹੀਂ ਸਾਰੀ।
ਆੜ ਵਾਲਾ ਹੀ ਹਿਸਾਬ ਆ ਕਿ ਆੜ ਚ ਭਰ ਕੇ ਪਾਣੀ।
ਕਰ ਲੈਨੇ, ਐਮਰਜੈਂਸੀ 'ਚ ਲੋੜ ਪਈ ਆਪਾਂ ਬੁਲਾ ਲਾਂਗੇ, ਗਰਾਊਂਡ 'ਚ ਖੜੀਆਂ ਕਰ ਲੈਂਦੇ।
ਚੱਪਲਾਂ ਕਿੱਥੇ ਆ?